ਦੇਖੋ, ਟ੍ਰੈਫਿਕ ਦੀ ਜਿਹੜੀ ਸ਼ਹਿਰ ਦੀ ਸਮੱਸਿਆ ਹੈ ਟ੍ਰੈਫਿਕ ਦੀ, ਉਹਦਾ ਸਾਡਾ ਖਾਕਾ ਤਿਆਰ ਹੋ ਗਿਆ। ਰਾਅ ਮਟੀਰੀਅਲ ਸਾਡੇ ਕੋਲ ਹੈ ਨਾ, ਫੇਜ਼ ਵਾਈਜ਼ ਆਪਾਂ ਇੰਪਲੀਮੈਂਟ ਕਰਾਂਗੇ। ਹੈੱਡਕੁਆਟਰ ਲੈਵਲ ਤੇ ਸਾਡਾ ਕੰਟਰੋਲ ਰੂਮ ਅਲੱਗ ਸੀਗਾ, ਵਾਇਰਲੈਸ ਅਲੱਗ ਸੀਗਾ, ਅਲੱਗ ਬੈਠਦੇ ਸੀਗੇ, ਜਿਹੜੀ ਹੈਲਪਲਾਈਨ ਨੰਬਰ ਸੀਗੇ ਉਹ ਅਲੱਗ ਸੀਗੇ ਤੇ ਸੀਸੀਟੀਵੀ ਜਿਹੜਾ ਸੇਫ ਸਿਟੀ ਪ੍ਰੋਜੈਕਟ ਹੈ ਉਹ ਅਲੱਗ ਸੀਗਾ। ਇਹਨੂੰ ਆਪਾਂ ਇੰਟੀਗ੍ਰੇਟ ਕੀਤਾ ਇੱਕ ਬਿਲਡਿੰਗ ਥੱਲੇ। ਇੱਕ ਬਿਲਡਿੰਗ ਥੱਲੇ ਹੀ ਸੀਸੀਟੀਵੀ ਕੈਮਰਾਜ਼ ਹੈ, ਨਾਲ ਹੀ ਡੀਸੀਆਰ ਹੈ, ਡਿਸਟ੍ਰਿਕਟ ਕੰਟਰੋਲ ਰੂਮ, ਨਾਲ ਹੀ ਵਾਇਰਲੈਸ ਵਾਲੇ ਬ- ਬੈਠਦੇ ਹੈ, ਨ- ਅ, ਨਾਲ ਹੀ ਜਿਹੜੇ ਸਪੈਸ਼ਲਾਈਜ਼ਡ ਹੈਲਪਲਾਈਨ ਨੰਬਰਸ ਹੈ ਇੱਕ ਇੱਕ ਦੋ ਤੇ ਜਾਂ ਕੋਈ ਹੋਰ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana live. Ludhiana police ਨੇ ਟ੍ਰੈਫਿਕ ਦਾ ਇੱਕ ਖਾਕਾ ਤਿਆਰ ਕੀਤਾ ਹੈ, ਜਿਸ ਵਿੱਚ ਅ, ਸਾਰੀਆਂ ਪੁਲਿਸ ਜਿਹੜੀ ਪੀਸੀਆਰ ਤੇ ਟ੍ਰੈਫਿਕ ਪੁਲਿਸ ਨੂੰ ਆ ਉਹ ਇੱਕੋ ਹੀ ਅ, ਜਗ੍ਹਾ ਦੇ ਉੱਤੇ ਇਕੱਠਾ ਕਰ ਦਿੱਤਾ ਹੈ, ਕਿਉਂਕਿ ਜਿਹੜੀ ਟ੍ਰੈਫਿਕ ਪੁਲਿਸ ਹੈ ਉਹ ਪੀਸੀਆਰ ਦੇ ਨਾਲ ਮਿਲ ਕੇ ਕੰਮ ਕਰੇਗੀ ਤੇ ਜਿਹੜੇ ਸੀਸੀਟੀਵੀ ਕੈਮਰੇ ਜਿਹੜੇ ਲਗਾਏ ਗਏ ਨੇ ਸ਼ਹਿਰ ਦੇ ਵਿੱਚ ਤੇ ਉਹਨਾਂ ਨੂੰ ਨੂੰ ਵੀ ਵਾਚ ਕਰੇਗੀ। ਹੋਰ ਵੀ ਕਈ ਚੀਜ਼ਾਂ ਜਿਹੜੀਆਂ ਐਸੀਆਂ ਨੇ ਅ, ਜਿਹੜੀਆਂ ਅ, ਬਹੁਤ ਮਹੱਤਵਪੂਰਨ ਨੇ, ਕਿਉਂਕਿ ਜਿਹੜਾ ਕ੍ਰਾਈਮ ਵੀ ਸ਼ਹਿਰ ਦੇ ਵਿੱਚ ਵੱਧ ਰਿਹਾ ਸੀਗਾ, ਉਸ ਨੂੰ ਲੈ ਕੇ ਵੀ ਪੁਲਿਸ ਬਹੁਤ ਮੁਸਤੈਦ ਨਜ਼ਰ ਆ ਰਹੀ ਹੈ। ਤੇ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਸੀਪੀ ਸਵਪਨ ਸ਼ਰਮਾ ਜੀ ਮੌਜੂਦ ਨੇ। ਆਓ ਤੁਹਾਡੀ ਉਹਨਾਂ ਨਾਲ ਗੱਲਬਾਤ ਕਰਵਾਉਂਦੇ ਆ।
ਦੇਖੋ, ਟ੍ਰੈਫਿਕ ਦੀ ਜਿਹੜੀ ਸ਼ਹਿਰ ਦੀ ਸਮੱਸਿਆ ਹੈ ਟ੍ਰੈਫਿਕ ਦੀ, ਉਹਦਾ ਸਾਡਾ ਖਾਕਾ ਤਿਆਰ ਹੋ ਗਿਆ। ਰਾਅ ਮਟੀਰੀਅਲ ਸਾਡੇ ਕੋਲ ਹੈ ਨਾ, ਫੇਜ਼ ਵਾਈਜ਼ ਆਪਾਂ ਇੰਪਲੀਮੈਂਟ ਕਰਾਂਗੇ। ਹੈੱਡਕੁਆਟਰ ਲੈਵਲ ਤੇ ਸਾਡਾ ਕੰਟਰੋਲ ਰੂਮ ਅਲੱਗ ਸੀਗਾ, ਵਾਇਰਲੈਸ ਅਲੱਗ ਸੀਗਾ, ਅਲੱਗ ਬੈਠਦੇ ਸੀਗੇ, ਜਿਹੜੀ ਹੈਲਪਲਾਈਨ ਨੰਬਰ ਸੀਗੇ ਉਹ ਅਲੱਗ ਸੀਗੇ ਤੇ ਸੀਸੀਟੀਵੀ ਜਿਹੜਾ ਸੇਫ ਸਿਟੀ ਪ੍ਰੋਜੈਕਟ ਹੈ ਉਹ ਅਲੱਗ ਸੀਗਾ। ਇਹਨੂੰ ਆਪਾਂ ਇੰਟੀਗ੍ਰੇਟ ਕੀਤਾ ਇੱਕ ਬਿਲਡਿੰਗ ਥੱਲੇ। ਇੱਕ ਬਿਲਡਿੰਗ ਥੱਲੇ ਹੀ ਸੀਸੀਟੀਵੀ ਕੈਮਰਾਜ਼ ਹੈ, ਨਾਲ ਹੀ ਡੀਸੀਆਰ ਹੈ, ਡਿਸਟ੍ਰਿਕਟ ਕੰਟਰੋਲ ਰੂਮ, ਨਾਲ ਹੀ ਵਾਇਰਲੈਸ ਵਾਲੇ ਬ- ਬੈਠਦੇ ਹੈ, ਨ- ਅ, ਨਾਲ ਹੀ ਜਿਹੜੇ ਸਪੈਸ਼ਲਾਈਜ਼ਡ ਹੈਲਪਲਾਈਨ ਨੰਬਰਸ ਹੈ ਇੱਕ ਇੱਕ ਦੋ ਤੇ ਜਾਂ ਕੋਈ ਹੋਰ। ਨੰਬਰ ਇੱਕ। ਨੰਬਰ ਦੋ, ਇਹ ਤਾਂ ਹੋ ਗਿਆ ਹੈੱਡਕੁਆਟਰ ਲੈਵਲ ਤੇ। ਫੀਲਡ ਲੈਵਲ ਤੇ ਟ੍ਰੈਫਿਕ ਪੀਸੀਆਰ ਨੂੰ, ਮੋਟਰਸਾਈਕਲਸ ਨੂੰ ਇਹ ਵੀ ਇੰਟੀਗ੍ਰੇਟ ਕਰਕੇ ਆਪਾਂ ਈਆਰਐਸ ਬਣਾਇਆ ਹੈ। ਈਆਰਐਸ ਮਤਲਬ ਐਮਰਜੈਂਸੀ ਰਿਸਪਾਂਸ ਸਿਸਟਮ। ਜ਼ੋਨ ਚਾਰ ਹੁੰਦੇ ਸੀਗੇ ਸ਼ਹਿਰ ਦੇ ਕਾਫੀ ਪਹਿਲਾਂ ਤੋਂ, ਲੇਕਿਨ ਆਪਾਂ ਇਹਨਾਂ ਨੂੰ ਇਨਕਰੀਜ਼ ਕਰਕੇ ਅੱਠ ਕੀਤਾ ਹੈ, depending upon the traffic density ਔਰ ਟ੍ਰੈਫਿਕ ਦਾ ਕਿੰਨਾ ਅ, ਕਿੱਥੇ ਕਿੰਨਾ ਜਾਮ ਲੱਗਦਾ ਹੈ, ਕਿੰਨੀ ਲੁੱਟ ਖੋਹ ਹੁੰਦੀ ਹੈ, ਕਿੱਥੇ ਕ੍ਰਾਈਮ ਪੈਟਰਨ ਹੈ, ਕ੍ਰਾਈਮ ਪੈਟਰਨ ਕੀ ਹੈ, ਕ੍ਰਾਈਮ ਮੈਪਿੰਗ ਕੀ ਹੈ, etcetera and etcetera, depending upon the core policing uh, aspects. Now ਅੱਠ ਅੱਠ ਜ਼ੋਨ ਇੰਚਾਰਜ ਅੱਠ ਵੈਂਟੇਜ ਪੁਆਇੰਟ ਤੇ ਅ, ਬੈਠ- ਅ, ਬੈਠਣਗੇ, ਸਬ ਇੰਸਪੈਕਟਰ, ਇੰਸਪੈਕਟਰ ਰੈਂਕ ਦੇ ਹੋਣਗੇ। ਇਹ ਸੁਪਰਵਾਈਜ਼ ਕਰਨਗੇ ਪੀਸੀਆਰ ਨੂੰ ਵੀ, ਮੋਟਰਸਾਈਕਲ ਨੂੰ ਵੀ ਤੇ ਟ੍ਰੈਫਿਕ ਨੂੰ ਵੀ। ਇਹ ਨਹੀਂ ਹੋਗਾ ਕਿ ਪੀਸੀਆਰ ਅਗਰ ਇੱਕ ਜਗ੍ਹਾ ਖੜੀ ਹੈ ਤੇ ਮੁਲਾਜ਼ਮ ਅੰਦਰ ਬੈਠਾ ਹੈ ਤਾਂ ਉਹ ਬੋਲੇਗਾ ਕਿ ਜੀ ਮੈਂ ਟ੍ਰੈਫਿਕ ਦਾ ਨਹੀਂ ਹੈ, ਮੈਂ ਪੀਸੀਆਰ ਦਾ ਹਾਂ। ਜਦ ਟ੍ਰੈਫਿਕ ਤੇ ਪੀਸੀਆਰ ਇਕੱਠੀ ਹੋ ਗਈ, ਅਗਰ ਕੋਈ ਮੁਲਾਜ਼ਮ ਆਪਣੀ ਬੀਟ ਤੋਂ ਵਾਪਸ ਆ ਗਿਆ, ਹਾਲਟ ਪੁਆਇੰਟ ਤੇ ਬੈਠਾ ਹੁਆ ਹੈ, ਤਾਂ ਉਹ ਨਿਕਲ ਕੇ ਟ੍ਰੈਫਿਕ ਰੈਗੂਲੇਟ ਕਰੇਗਾ। ਇਹਦਾ ਫਾਇਦਾ ਇਹ ਹੈ। ਦੂਜਾ, ਰਿਸਪੌਂਸ ਟਾਈਮ ਜਿਹੜਾ ਹੈ ਉਹ ਘੱਟ ਹੋਊਗਾ, ਪਬਲਿਕ ਕੌਨਫੀਡੈਂਸ ਵਧੂਗਾ।
ਪੁਲਿਸ ਦੀ ਵਿਜ਼ਿਬਿਲਿਟੀ ਵਧੂਗੀ। ਪਲੱਸ ਜਿਹੜੇ ਸਾਡੇ ਸੀਸੀਟੀਵੀ ਕੈਮਰਾਜ਼ ਨੂੰ ਵਾਚ ਕਰਦੇ ਆ ਸਾਡੇ ਮੁਲਾਜ਼ਮ, ਉਹਨਾਂ ਨੂੰ ਉਹਨਾਂ ਉਹਨਾਂ ਨੂੰ ਡਿਟੇਲ ਜੌਬ ਜੌਬ ਚਾਰਟ ਦਿੱਤਾ ਜਾਊਗਾ। ਜੌਬ ਚਾਰਟ ਦਾ ਮਤਲਬ ਇਹ ਹੈ ਕਿ ਸਵੇਰੇ ਅੱਠ ਤੋਂ ਦਸ ਤੁਸੀਂ ਕਿਹੜੇ-ਕਿਹੜੇ ਕੈਮਰੇ ਦੇਖਣੇ ਸਕੂਲਸ ਦੇ ਆਲੇ ਦੁਆਲੇ ਦੇ, ਅਹ ਰਾਤ ਨੂੰ ਤਿੰਨ ਤੋਂ ਲੈ ਕੇ ਪੰਜ ਵਜੇ ਤੱਕ ਸਬਜ਼ੀ ਮੰਡੀ ਦੇ ਆਲੇ ਦੁਆਲੇ ਵਾਲੇ ਕੈਮਰੇ ਦੇਖਣੇ, ਸੋ that ਦੇ ਨੋ ਕਿ ਉਹਨਾਂ ਨੇ ਕੈਮਰਾ ਕੀ ਦੇਖਣਾ ਹੈ ਕੈਮਰੇ 'ਤੇ। ਹੁਣ ਇਦਾਂ ਬੈਠਣ ਕੈਮਰੇ ਦੇ ਅੱਗੇ ਕੋਈ ਫਾਇਦਾ ਨਹੀਂ ਹੈ। So these changes, they are going on ਔਰ ਧੀਰੇ ਧੀਰੇ ਕਰਕੇ ਤੁਸੀਂ ਡਿਫਰੈਂਸ ਦੇਖੋਗੇ।
ਪੁਲਿਸ ਵੱਲੋਂ ਮੁਸਤੈਦੀ ਦਾ ਬਹੁਤ ਅਸਰ ਸ਼ਹਿਰ ਦੇ ਉੱਤੇ ਪਵੇਗਾ, ਟ੍ਰੈਫਿਕ ਦੇ ਉੱਤੇ ਵੀ ਜਿਹੜਾ ਹੈਗਾ ਵਾ ਬਹੁਤ ਜ਼ਿਆਦਾ ਅਸਰ ਹੋਣ ਵਾਲਾ ਆ, ਕਿਉਂਕਿ ਜਿਹੜੇ ਅਹ, ਪੁਲਿਸ ਅ, ਟ੍ਰੈਫਿਕ ਕਰਮੀ ਆ ਤੇ ਜਾਂ ਜਿਹੜੇ ਪੀਸੀਆਰ ਮੁਲਾਜ਼ਮ ਨੇ, ਉਹ ਰਲ ਕੇ ਕੰਮ ਕਰਨਗੇ, ਸ਼ਿਫਟਾਂ ਦੇ ਵਿੱਚ ਕੰਮ ਕਰਨਗੇ। ਸੀਸੀਟੀਵੀ ਕੈਮਰਿਆਂ ਦੇ ਉੱਤੇ ਵੀ ਜਿਹੜੀ ਨਜ਼ਰ ਰੱਖੀ ਜਾਏਗੀ, ਉਹ ਵੀ ਸ਼ਿਫਟਾਂ ਦੇ ਵਿੱਚ ਨਜ਼ਰ ਰੱਖੀ ਰੱਖੀ ਜਾਏਗੀ ਤੇ ਕਿਹੜੇ ਕਿਹੜੇ ਏਰੀਆ ਨੂੰ ਅਹ, ਅਹ, ਚਿੰਨ੍ਹਿਤ ਕੀਤਾ ਗਿਆ ਆ ਵੀ ਜਿਹੜੇ ਜਿਹੜੇ ਏਰੀਆ ਨੂੰ, ਜਿਹੜੇ ਸੰਵੇਦਨਸ਼ੀਲ ਏਰੀਆ ਨੇ, ਉਹਨਾਂ ਦੇ ਉੱਤੇ ਅਹ, ਜਿਹੜੀ ਨਜ਼ਰ ਰੱਖੀ ਜਾਏਗੀ। ਤੇ ਹੁਣ ਦੇਖਣਾ ਇਹ ਹੋਵੇਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਟ੍ਰੈਫਿਕ ਤੋਂ ਰਾਹਤ ਮਿਲਦੀ ਹੈ ਜਾਂ ਨਹੀਂ, ਜਾਂ ਕ੍ਰਾਈਮ ਦੇ ਉੱਤੇ ਅਹ, ਪੁਲਿਸ ਆਪਣਾ ਕਾਬੂ ਪਾ ਸਕਦੀ ਹੈ ਜਾਂ ਨਹੀਂ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸੋ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.